ਅਸਲਾਮ ਅਲੈਕਮ ਤੇ ਸਤਿ ਸ੍ਰੀ ਅਕਾਲ ਮੇਰੇ ਭੈਣ ਭਰਾਵਾਂ ਸਾਰਿਆਂ ਨੂੰ ਅੱਜ ਅਸੀਂ ਬਹੁਤ ਦਿਨਾਂ ਬਾਅਦ ਬਲੌਗ ਪਾ ਰਹੇ ਆ ਅਸੀਂ ਕਿਹਾ ਚਲੋ ਅਸੀਂ ਵੀ ਕੋਈ ਬਲੌਗ ਬਣਾ ਲਈਏ ਅਸੀਂ ਤੁਹਾਡੇ ਲਹਿੰਦੇ ਪੰਜਾਬ ਤੋਂ ਆ ਤੇ ਆ ਆਪਣੇ ਨਾਲ ਇਸ ਟਾਈਮ ਬਲਰਾਜ ਸਿੰਘ ਹੈਗਾ ਜੀ ਅਸਲਾਮ ਅਲੈਕਮ ਤੇ ਸਤਿ ਸ੍ਰੀ ਅਕਾਲ ਕੀ ਹਾਲ ਚਾਲ ਨੇ ਠੀਕੋ ਮੈਂ ਜੀ ਰੋਹਿਤ ਸਾਹਿਬ ਨੂੰ ਬੜਾ ਚਾ ਚੜਿਆ ਆਇਆ ਸੀ ਕਿ ਅਸੀਂ ਡਾਲਰ ਕਮਾਣੇ ਨੇ ਡਾਲਰ ਕਮਾਣੇ ਨੇ ਮੈਂ ਕਿਹਾ ਭਾਈ ਰਾਦਾ ਸ਼ੌਕ ਪੂਰਾ ਕਰ ਦਈਏ ਇਸ ਟਾਈਮ ਤੁਹਾਨੂੰ ਮੌਸਮ ਦੇ لحاظ ਨਾਲ ਦੱਸਿਆ ਜਾਏ ਤੇ ਬਹੁਤ ਜ਼ਿਆਦਾ ਧੁੱਪ ਪੈ ਰਹੀ ਹੈ ਤੁਸੀਂ ਮੇਰੇ ਫੇਸ ਦੇ ਐਕਸਪ੍ਰੈਸ਼ਨ ਤੋਂ ਵੇਖ ਸਕਦੇ ਜੀ ਨਨਕਾਣਾ ਸਾਹਿਬ ਬਹੁਤ ਧੁੱਪ ਜੇ ਮੈਨੂੰ ਕਿਵੇਂ ਧੁੱਪ ਚੋਭ ਰਹੀ ਹੈ ਤੇ ਮੈਨੂੰ ਇਹਨੇ ਕਾਲਿਆ ਕਰ ਦੇਣਾ ਲੇਕਿਨ ਕੋਈ ਗੱਲ ਨਹੀਂ ਤੁਹਾਨੂੰ ਅਸੀਂ ਲੈ ਕੇ ਚੱਲਾਂਗੇ ਰਾਏ ਬਲਾਰ ਪੱਡੀ ਦੀ ਕਬਰ 'ਚ ਤੇ ਤੁਹਾਨੂੰ ਦੱਸਾਂ ਕਿ ਉਹਨਾਂ ਦਾ ਸਿੱਖ ਮਜ਼ਬੂ ਦੇ ਵਿੱਚ ਹੀ ਉਹ ਤਾਂ ਦੇ ਇਨਵੋਲਵਮੈਂਟ ਹੈ ਕਿ ਉਹ ਨਾਲ ਦੇ ਗੀਦਰ ਤੇ ਬਾਬਾ ਗੁਰਨਾਨ ਸਿੰਘ ਜੀ ਦੇ ਨਾਲ ਤੇ ਤੁਹਾਨੂੰ ਟ੍ਰੈਫਿਕ ਦਾ ਸ਼ੋਰ ਆ ਰਿਹਾ ਹੈਗਾ ਲੇਕਿਨ ਥੋੜਾ ਜਿਹਾ ਇਗਨੋਰ ਕਰਨਾ ਹੈ ਅਸੀਂ ਤੇ ਤੇ ਚਾਰ ਬਲੌਗ ਪਾ ਕੇ ਡਾਲਰ ਕਮਾ ਕੇ ਮਾਈਕ ਵਿਲਾ ਲਾਂਗੇ ਅੱਛਾ ਅਤੇ ਅੱਜ ਨਾ ਮੁਸਲਮਾਨ ਭਾਈਆਂ ਦਾ ਅੱਜ ਰਮਜ਼ਾਨ ਸਟਾਰਟ ਹੈ ਤੇ ਸਬਾਹ ਦੀ ਬਲਰਾਜ ਸਾਹਿਬ ਨੇ ਰੋਟੀ ਨਹੀਂ ਖਾਦੀ ਦੱਸਿਓ ਜੀ ਤੇ ਅੱਜ ਭਾਈ ਜੀ ਗੈਸ ਕੋ ਨਹੀਂ ਹੈ ਸਾਡੀ ਹਕੂਮਤ ਮਾੜੀ ਥੋੜੀ ਜੀ ਭਾਵੇਂ ਮੈਨੂੰ ਬਾਅਦ ਚ ਏਜੰਸੀਆਂ ਵਾਲੇ ਚੋਕ ਕੇ ਲੈ ਜਾਣੇ ਲੇਕਿਨ ਮੈਨੂੰ ਹਕੀਕਤ ਦੱਸਣੀ ਪੈਣੀ ਹੈ ਇੱਥੇ ਗੈਸ ਕੋ ਨਹੀਂ ਹੈ ਮੈਨੂੰ ਲੱਗੀ ਫੋਕ ਲੇਕਿਨ ਕੁਛ ਨਹੀਂ ਹੁੰਦਾ ਅਸੀਂ ਵੀ ਆਪਣੇ ਭਰਾਵਾਂ ਨਾਲ ਰੋਜ਼ੇ ਰੱਖਾਂਗੇ ਮੈਂ ਵੀ ਸ਼ਾਮ ਨੂੰ ਇਫਤਾਰੀ ਕਰਾਂਗਾ ਚਲੋ ਤੁਸੀਂ ਮੈਨੂੰ ਵੀ ਦੇਖ ਲਿਆ ਤੇ ਭਰਾਜ ਨੂੰ ਵੀ ਦੇਖ ਲਿਆ ਤੇ ਹੁਣ ਅਸੀਂ ਹੁਣ ਅਸੀਂ ਜਾ ਕੇ ਤੁਹਾਨੂੰ ਉੱਥੇ ਡਾਇਰੈਕਟ ਜਾ ਕੇ ਮਿਲਨੇ ਆਂ ਰਾਇ ਬਲਾਲ ਪੱਟੀ ਦੀ ਕਬਰ ਤੇ ਬਿਲਕੁਲ ਰਾਜ ਸਾਹਿਬ ਆ ਆ ਚਾਬੀ ਫੜੋ ਤੇ ਮੋਟਰਸਾਈਕਲ ਚਲਾਓ ਆਪਾਂ ਆ ਜੀ ਮੋਟਰਸਾਈਕਲ ਤੇ ਆ ਠੀਕ ਹੈ ਇਹ ਬਾਈਕ ਹੈਗੀ ਮੇਰੀ ਠੀਕ ਹੈ ਗੱਡੀ ਤੇ ਵੀ ਹੋਵਾਂਗੇ ਆ ਆ ਜੀ ਮੋਟਰਸਾਈਕਲ ਤੇ ਵਲੋਗ ਸਟਾਰਟ ਕਰ ਰਹੇ ਆ ਤੇ ਕੱਲ ਗੱਡੀ ਤੇ ਚਾ ਭਾਈ ਮਨਾਤ

ਠੀਕ ਹੈ ਜੀ ਪਾਰਕ ਪਾਰਕ ਦੀ ਵਿੱਚ ਪਾਰਕ ਹੁੰਦਾ ਜੀ ਬਿਸਕਟ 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 ਲੋ ਜੀ ਤੁਹਾਨੂੰ ਦਿਖਾਣੇ ਆਂ ਅਸੀਂ ਫੁੱਲ ਠੀਕ ਹੈ ਜੀ ਚਲ ਜੇ ਬੋਲ ਜੀ ਫਿਰ ਆਓ ਕਰੋ ਅਥੋਂ ਭਾਈ ਫਾਸਕੇ ਲੰਘਣਾ ਪੈਂਦਾ ਕਿਉਂਕਿ ਕੋ ਗੱਡੀ ਵਗੈਰਾ ਅੰਦਰ ਨਾ ਵੜੇ ਆ ਪਾਰਕ ਨੂੰ ਖਰਾ ਉਹ ਬਰਾਜ ਫਸ ਗਿਆ ਤੂੰ ਵਾ ਓਏ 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 ਆ ਗਿਆ ਨਿਕਲ ਗਿਆ ਲੋ ਜੀ ਇਹ ਆਪਣਾ ਹੀ ਰਾਇਬੁਲਾਰ ਪਾਰਕ ਬਹੁਤ ਸੋਹਣਾ ਪਾਰਕ ਬਣਾਇਆ ਜੀ ਬਹੁਤ ਅੱਛਾ ਪਾਰਕ ਠੀਕ ਹੈ ਲੋਕ ਆ ਕੇ ਰਾਤੀ ਅਸੀਂ ਵੀ ਇੱਕ ਵਕਤ ਤੇ ਛੋਟੇ ਛੋਟੇ ਹੁੰਦੇ ਸੀ ਅਸੀਂ ਇੱਥੇ ਗੇਂਦ ਬੱਲਾ ਖੇਡਦੇ ਹੁੰਦੇ ਸੀ ਚੌਕ ਡੰਡਾ ਖੇਡਦੇ ਹੁੰਦੇ ਸੀ ਜਿਹੜੀਆਂ ਬਚਪਨ ਦੇ ਵਿੱਚ ਜੋ ਜਾਨੂ ਡੰਡੇ ਲਪੜੇ ਹੈ ਚੋਕ ਕੇ ਲੈਣੇ ਇੱਥੇ ਬੜਾ ਮਜ਼ਾ ਆਂਦਾ ਸੀ ਹੁਣ ਇੱਥੇ ਪਾਬੰਦੀਆਂ ਲਾ ਦਿੱਤੀਆਂ ਸਾਡੇ ਨਿੱਕੇ ਹੁੰਦੇ ਗੇਂਦਾ ਅਸੀਂ ਖੇਡਦੇ ਸੀ ਸਾਡੀਆਂ ਗੇਂਦਾ ਹੀ ਨਹੀਂ ਲੱਭਦੀਆਂ ਸੀ ਚਲਾ ਲੱਭੀਆਂ ਨਾਲੇ ਇਸ ਬਹਾਨੇ ਲਾ ਵੀ ਲਾਂਗੇ ਗੇਂਦਾ ਹਾਂ ਉੱਤੇ ਮੇਰੀਆਂ ਬਹੁਤ ਗੇਂਦਾ ਗਈਆਂ ਹਨ ਨਿੱਕੇ ਉਹਦੇ ਬਹੁਤ ਰੋਂਦੇ ਹੁੰਦੇ ਸੀ ਕਿ ਮੇਰੀ ਇੱਕ ਗੇਂਦ ਕੋ ਅੱਜ ਆ ਮਹੀਨਾ ਮੈਨੂੰ ਨੀਂਦ ਨਹੀਂ ਸੀ ਆਂਦੀ ਹੁੰਦੀ ਸਾਡੇ 20 ਰੁਪਏ ਟੁਰ ਗਏ ਚਲ ਆਓ ਹੁਣ ਅਸੀਂ ਅੱਗੇ ਚੱਲਦੇ ਹਾਂ ਲੋ ਜੀ ਆ ਸਿੜੀਆਂ ਜੀ ਆਪਾਂ ਹੁਣ ਚੜ੍ਹਣੀਆਂ ਜੀ ਫਿਰ ਅਸੀਂ ਚੱਲਦੇ ਅਸੀਂ ਬਹੁਤ ਕਰੀਬ ਆ ਗਏ ਆ ਤੇ ਬੇਸਬਰੀ ਤੁਹਾਨੂੰ ਹੋਏਗੀ ਜਾਂ ਨਹੀਂ ਵੀ ਹੈਗੀ ਹੋਣੀ ਚਾਹੀਦੀ ਬੇਸਬਰੀ ਕਿਉਂਕਿ ਰਾਏ ਪਲਾਰ ਪੱਟੀ ਦੇ ਅਸੀਂ ਕਵਰ ਵੇਖ ਕੇ ਚੱਲੇ ਆ ਹਾਂਜੀ ਤੇ ਸਿੱਖ ਇਤਿਹਾਸ ਹੈ ਇੱਥੇ ਤੇ ਸ਼ੁਗਲ ਤੇ ਬਣਦਾ ਨੇ ਲੇਕਿਨ ਅਸੀਂ ਕਹੀਏ ਲੋਕ ਬੋਰ ਨਾ ਹੋਵਣ ਐ ਇਸ ਲਈ ਫਿਰ ਅਸੀਂ ਵੇਖ ਥੋੜਾ ਜਿਹਾ ਟੱਚ ਦੇ ਰਿਹਾ ਸ਼ੁਗਲ ਦਾ ਬਟ ਇਤਿਹਾਸ ਚਲੋ ਦੱਸਾਂਗੇ ਉਦੋਂ ਅਸੀਂ ਸੀਰੀਅਸ ਹੋ ਕੇ ਤੇ ਸਹੀ ਇਤਿਹਾਸ ਦੱਸਣ ਦੀ ਕੋਸ਼ਿਸ਼ ਕਰਾਂਗੇ ਅਗਰ ਅੱਗੇ ਸਾਡੇ ਕੋਲ ਗਲਤੀ ਹੁੰਦੀ ਆ ਛੋਟੇ ਤੁਹਾਡੇ ਵੀਰ ਹੈਗੇ ਆ ਜਾਂ ਵੱਡੇ ਵੀਰ ਬਣ ਕੇ ਤੁਸੀਂ ਕਮੈਂਟ ਦੇ ਵਿੱਚ ਸਾਨੂੰ ਸਾਡੀਆਂ ਗਲਤੀਆਂ ਵੀ ਦੱਸ ਸਕਦੇ ਜੇ ਤੇ ਬਾਕੀ ਚੱਲਦੇ ਆ। ਉਹ ਤਾਂ ਚੜ੍ਹ ਕੇ ਜਾਣਾ ਪੈਣਾ। ਲੋ ਜੀ ਅਸੀਂ ਇਸ ਟਾਈਮ ਟੋਪ ਤੇ ਖੜੇ ਆ ਤੇ ਤੁਸੀਂ ਵਿਊ ਵੀ ਚੈੱਕ ਕਰ ਸਕਦੇ ਹੋ ਨਨਕਾਣਾ ਸਾਹਿਬ ਦਾ। ਉਹ ਨਨਕਾਣਾ ਸਾਹਿਬ ਸ਼ਹਿਰ ਹੈਗਾ। ਉਹ ਉਧਰਲੇ ਪਾਸੋਂ ਪਿੰਡ ਲੱਗ ਰਹੇ ਨੇ। ਇਧਰ ਉਹ ਸ਼ਹਿਰ ਹੈਗਾ ਨਨਕਾਣੇ ਦਾ। ਹਾਂ ਜੀ। ਇਥੋਂ ਗੁਰਦੁਆਰਾ ਸਾਹਿਬ ਵੀ ਗੁਰਦੁਆਰਾ ਸਾਹਿਬ ਵੀ ਦਿਖਦਾ ਠੀਕ ਹੈ ਤੇ ਇਹ ਤੁਹਾਨੂੰ ਥੋੜਾ ਜਿਹਾ ਹੋਰ ਉੱਤੇ ਜਾ ਕੇ ਅਸੀਂ ਦਿਖਾਣੇ ਆ ਠੀਕ ਹੈ ਚਲੋ ਜੀ ਭਾਈ ਜੀ ਥੋੜਾ ਜਿਹਾ ਰਹਿ ਗਿਆ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਬਰ ਹੈਗੀ ਹੈ ਜੀ ਤੇ ਕਬਰ ਹੈਗੀਆਂ ਨੇ ਕਬਰਸਤਾਨ ਬਣਾ ਦਿੱਤਾ ਤੋੜ ਥੱਲੇ ਤੱਕ ਹੈ ਤੇ ਇਹ ਕਬਰਾਂ ਵੀ ਤੁਸੀਂ ਦੇਖ ਸਕਦੇ ਹੋ ਸਾਹਮਣੇ ਗੁਰਦੁਆਰੇ ਨਜ਼ਰ ਆ ਰਿਹਾ ਗੁਰਦੁਆਰਾ ਜਨਮਸਥਾਨ ਥੋੜੀ ਜਿਹੀ ਹੋਰ ਉੱਚਾਈ ਤੋਂ ਖਾਵਾਂਗੇ ਤਾਂ ਗੁਰਦੁਆਰਾ ਬਾਲੀਲਾ ਸਾਹਿਬ ਵੀ ਨਜ਼ਰ ਆਉਂਦਾ ਤੇ ਆਓ ਫਿਰ ਬੜੀ ਆਪਣੀ ਮਨਸਰਤ ਹਾਂਜੀ ਇੰਤਜ਼ਾਰ ਦੀਆਂ ਘੜੀਆਂ ਹੋਈਆਂ ਖਤਮ ਲੋ ਜੀ ਇਹ ਹੈਗੀ ਰਾਇਬਲਾਰ ਸਾਹਿਬ ਦੀ ਮਜ਼ਾਰ ਤੇ ਉਹਨਾਂ ਦੀ ਅਸੀਕ ਕਬਰ ਤੁਸੀਂ ਦੇਖ ਸਕਦੇ ਹੋ ਠੀਕ ਹੈ ਉਸ ਤੋਂ ਬਾਅਦ ਇਹਦਾ ਇਤਿਹਾਸ ਦੱਸਿਆ ਜਾਏ ਤੇ ਨਨਕਾਣਾ ਸਾਹਿਬ ਪਹਿਲੇ ਰਾਏਪੋਏ ਦੀ ਤਲਵੰਡੀ ਨਾਮ ਹੁੰਦਾ ਸੀ ਰਾਏ ਬਲਾਰ ਜਿਹਦੇ ਵਾਲਦ ਸਾਹਿਬ ਦਾ ਵਾਲਦ ਸਾਹਿਬ ਦਾ ਨਾਮ ਉਹਨਾਂ ਦਾ ਸੀ ਰਾਏਪੋਏ ਇੱਥੇ ਹਾਂ ਜੀ ਰਾਏਪੋਏ ਤੇ ਰਾਏਪੋਏ ਤੇ ਉਹਨਾਂ ਦਾ ਨਨਕਾਣਾ ਸ਼ਹਿਰ ਦਾ ਨਾਮ ਰਾਏਪੋਏ ਦੀ ਤਲਵੰਡੀ ਹੁੰਦਾ ਸੀ ਠੀਕ ਹੈ ਤੇ ਰਾਏ ਬਲਾਰ ਸਾਹਿਬ ਦਾ ਸਾਡੇ ਮਜ਼ਬਦ ਦੇ ਵਿੱਚ ਸਿੱਖੀਜ਼ਮ ਦੇ ਵਿੱਚ ਬਹੁਤ ਜ਼ਿਆਦਾ ਰਤਬਾ ਹੈਗਾ ਜੀ ਕਿਉਂਕਿ ਇਹ ਉਹ ਵਾਹਤ ਸ਼ਖਸ ਹਨ ਜਿਨ੍ਹਾਂ ਬਾਬਾ ਨਾਨਕ ਜੀ ਨੂੰ ਦੂਜੇ ਮਤਲਬ ਪਹਿਲੇ ਉਹਨਾਂ ਦੇ ਭੈਣ ਭੈਣ ਬੇਬੇ ਨਾਲ ਕਿਨੇ ਪਛਾਣਿਆ ਸੀ ਤੇ ਦੂਜੇ ਨੰਬਰ ਤੇ ਰਾਏ ਬਲਾਰ ਵਰਟੀ ਸਾਹਿਬ ਨੇ ਪਛਾਣਿਆ ਸੀ ਕਿਉਂਕਿ ਉਹਨਾਂ ਦੀ ਕਰਾਮਾਤ ਦੇਖ ਕੇ ਉਹ ਦੇਖਦੇ ਸਨ ਕਿ ਕਿਦਾਂ ਫਸਲ ਉਜੜੀ ਹੋਈ ਦੁਗਣੀ ਹੋ ਜਾਂਦੀ ਸੀ 13 13 ਤੋਲ ਕੇ ਪਤਾ ਨਹੀਂ ਕਿੰਨਿਆਂ ਦਾ ਪੇੜ ਭਰ ਦਿੰਦੇ ਸਨ ਉਸ ਤੋਂ ਬਾਅਦ ਸੱਪ ਦੀ ਛਾਂ ਤੇ ਇਹ ਸਾਰੀ ਚੀਜ਼ਾਂ ਤੁਹਾਨੂੰ ਸਤ ਗੁਰਦੁਆਰੇ ਨਨਕਾਣਾ ਸਾਹਿਬ ਦੇ ਵਿੱਚ ਹੈਗੇ ਨੇ ਤੇ ਤੁਸੀਂ ਸਾਡੇ ਨਾਲ ਜੁੜੇ ਰਹੋ ਅਸੀਂ ਤੁਹਾਨੂੰ ਸੱਤੇ ਦਾ ਸੱਤੇ ਗੁਰਦਵਾਨਾਂ ਦਾ ਇਤਿਹਾਸ ਦੱਸਾਂਗੇ ਤੇ ਨਾਲੇ ਮੈਂ ਫੇਰ ਬੇਨਤੀ ਕਰਨਾ ਅਗਰ ਸਾਡੇ ਕੋਲ ਕੋਈ ਇਤਿਹਾਸ ਦੇ ਵਿੱਚ ਭੁੱਲ ਚੁੱਕ ਹੋ ਜਾਂਦੀ ਹੈ ਜਾਂ ਅਸੀਂ ਕੋਈ ਸ਼ਗਲਤ ਬੋਲ ਲੈਨੇ ਆ ਤੇ ਸਾਨੂੰ ਨਿੱਕਾ ਭਰਾ ਸਮਝ ਕੇ ਮਾਫ ਕਰਨਾ ਤੇ ਜਿਹੜੀ ਸਾਡੀਆਂ ਗਲਤੀਆਂ ਕਤਾਈਆਂ ਹੁਣ ਤਾਂ ਸਾਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਣਾ ਉਸ ਤੋਂ ਬਾਅਦ ਰਹੀ ਗੱਲ ਬਾਬਾ ਜੀ ਦੇ ਇੱਕ ਉਹਨਾਂ ਦੀ ਕਰਾ ਮਾਤਾ ਵੇਖ ਕੇ ਰੈਬਲਰ ਪੱਟੀ ਜਿਹਨੇ ਆਪਣੀ 1800 ਮਰਬੇ ਉਹਨਾਂ ਦੀ ਜ਼ਮੀਨ ਹੁੰਦੀ ਸੀ ਉਹਦੇ ਵਿੱਚੋਂ 750 ਵਰਬਾ ਬਾਬਾ ਜੀ ਨੂੰ ਆਪਣਾ ਵਲੀ ਆਪਣਾ ਮਤਲਬ ਕਿ عقیدਤ ਮੁਹੱਬਤ ਦੇ ਵਿੱਚ ਨਾ ਤੌਰ ਤੇ ਦਿੱਤੀ ਉਹਨਾਂ ਦੇ ਨਾਮ ਕੀਤਾ ਸੀ ਉਹਨਾਂ ਦੇ ਨਾਮ ਕੀਤਾ ਸੀ ਤੇ ਅੱਜ ਇਹ ਸ਼ਹਿਰ ਨਨਕਾਣਾ ਸਾਹਿਬ ਦੇ ਨਾਮ ਤੋਂ ਜਾਣਿਆ ਜਾਂਦਾ ਜਿਹਦੇ ਵਿੱਚ ਨਨਕਾਣਾ ਸ਼ਹਿਰ ਜਿੱਥੇ ਬਾਬਾ ਜੀ ਦਾ ਜਨਮ ਸਥਾਨ ਹੈਗਾ ਤੇ ਨਾਲ ਇਹਦੇ 36 ਪਿੰਡ ਲੱਗਦੇ ਨੇ ਉੱਥੇ ਮੁxtਲਫ ਆਬਾਦੀਆਂ ਆਬਾਦ ਨੇ ਤੇ ਜਿਵੇਂ ਸਾਰੀ ਜ਼ਮੀਨ ਹੈਗੀ ਨਾ ਇਹ ਅੱਜ ਵੀ ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਠੀਕ ਹੈ ਤੇ ਇਹ ਸਾਰੀ ਇਸ ਟਾਈਮ ਇਹ ਜਗਾ ਕਿਹੜੀ ਹੈਗੀ ਨਾ ਗਵਰਨਮੈਂਟ ਕੋਲ ਤੇ ਅੱਜ ਵੀ ਜਿਹੜੇ ਇੱਥੇ ਕਾਰ ਨਨਕਾਣਾ ਸਾਹਿਬ ਜਿਹੜੀ ਪਰਿਵਾਰ ਜਾਂ ਜਿਹੜੇ ਵੀ ਸਾਰੇ ਰਹਿ ਲੈਣਾ ਇਹ ਸਾਰੀ ਇਹ ਨਾ ਗਵਰਨਮੈਂਟ ਨੂੰ ਇੱਕ ਟੈਕਸ ਦਿੰਦੇ ਨੇ ਜਿਹੜੀ ਹੈਗੀ ਜ਼ਮੀਨ ਸਾਰੀ ਇਹ ਹੈਗੀ ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਜਿਹੜਾ ਉੱਤੇ ਮਕਾਨ ਮਤਲਬ ਘਰ ਬਣਾਇਆ ਹੈ ਨਾ ਇਹ ਸਾਰਾ ਖੁੱਦ ਉਹਨਾਂ ਦਾ ਹੀ ਹੈ ਠੀਕ ਹੈ ਤੁਹਾਨੂੰ ਇੱਕ ਮਜ਼ੀਦ ਗੱਲ ਦੱਸਣਾ ਚਾਹਵਾ ਹੈ ਕਿ ਇਹ ਕਬਰ ਜਿਵੇਂ ਮੁਸਲਮਾਨ ਵੀਰ ਇੱਥੇ ਆ ਕੇ ਫਾਤੀਹਾ ਪੜ੍ਹਦੇ ਨੇ ਤੇ ਸਾਡੇ ਵਾਸਤੇ ਬੜੇ ਅਕੀਦਤ ਇਤਰਾਮ ਦੀ ਗੱਲ ਹੈ ਕਿ ਇਹਨਾਂ ਦਾ ਬੜਾ ਸਾਡੇ ਮਸਲ ਦੇ ਵਿੱਚ ਰਤਬਾ ਹੈਗਾ ਕਿ ਅੱਜ ਉਸ ਤੇ ਦੌਰ ਦੇ ਵੀ ਭਾਵੇਂ ਵੇਖਿਆ ਜਾਵੇ ਅੱਜ ਦੇ ਦੌਰ ਨੂੰ ਵੇਖਿਆ ਜਾਵੇ ਕੋਈ ਆ 10 ਰੁਪਏ ਨਹੀਂ ਬੰਦੇ ਨੂੰ ਫਰੀ ਚ ਦਿੰਦਾ ਹੈ ਤੇ ਉਹ ਕਿੱਡੀ عظیم ਹਸਤੀ ਹੋਏਗੀ ਕਿ ਜਿੰਨਾ ਆਪਣਾ 1500 ਮਰਬਾ ਬਾਬਾ ਨਾਨਕ ਦੀ ਨੂੰ ਇੱਕ ਮੁਹੱਬਤ ਕਰਕੇ ਦੇ ਦਿੱਤਾ ਸੀ ਤੇ ਅਸੀਂ ਵੀ ਉਹਨਾਂ ਲਈ ਜਦੋਂ ਵੀ ਕਬਰ ਦੇ ਕੋਲੋਂ ਲੰਘਨੇ ਅਸੀਂ ਉਹਨਾਂ ਲਈ ਅਰਦਾਸ ਕਰੀਦੀ ਹੈ ਤੇ ਇਹ ਜਿਹੜੀ ਭਾਰਤੀ ਸੰਗਤ ਹੁੰਦੀ ਹੈ ਇੰਡੀਆ ਤੋਂ ਜਾਂ ਯੂਰਪ ਤੋਂ ਹੁੰਦੀ ਹੈ ਜਿਹੜੀ ਵੀ ਸੰਗਤ ਹੁੰਦੀ ਹੈ ਨਾ ਇੱਥੇ ਆ ਕੇ ਜ਼ਰੂਰ ਵਿਜ਼ਿਟ ਕਰਿਓ ਅਸੀਂ ਇਦਾਂ ਹੀ ਦੇਣਾ ਵਲੋਗ ਹੋਰ ਪਾਉਂਦੇ ਨਾ ਕਰਾਂਗੇ ਅਸੀਂ ਤੁਹਾਨੂੰ ਨਨਕਾਣਾ ਸਾਹਿਬ ਦਾ ਬਾਜ਼ਾਰ ਮਤਲਬ ਜਿਹਨੂੰ ਕਹਿੰਦੇ ਹਨ ਨਾਰਕਲੀ ਬਾਜ਼ਾਰ ਉਹ ਵੀ ਤੁਹਾਨੂੰ ਦਿਖਾਵਾਂਗੇ ਤੇ ਨਨਕਾਣਾ ਸਾਹਿਬ ਦੇ ਸਤ ਗੁਰਦੁਆਰਾ ਸਾਹਿਬ ਦੇ ਉਹ ਵੀ ਦਿਖਾਵਾਂਗੇ ਤੇ ਨਾਲ ਸਾਨੂੰ ਤੇ ਇਜਾਜ਼ਤ ਵਾਹਿਗੁਰੂ ਜੀ ਕਾ ਕਾਲ ਸਾ ਵਾਹਿਗੁਰੂ ਜੀ ਕੀ ਫਤਹਿ ਬੈਂਦੀ ਆ ਫਿਰ ਤੱਕ ਚੈਂਪੀਅਨ ਚੰਗਾ ਫਿਰ ਅਗਲੀ ਵਾਰੀ